ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰ ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਪਿਛਲੇ ਤੁਸੀਂ ਦੇਖਿਆ ਹੀ ਆ ਕਿ ਇੱਕ ਰੇਲਵੇ ਵਿੱਚ ਸਾਡੇ ਪੰਜਾਬ ਦੇ ਜਸਵੀਰ ਸਿੰਘ, ਜੋ ਰੇਲਵੇ ਵਿੱਚ ਟੀਟੀ ਦਾ ਕੰਮ ਕਰਦੇ ਨੇ, ਜੋ ਟਿਕਟਾਂ ਦੀ ਚੈਕਿੰਗ ਦਾ ਕੰਮ ਕਰਦੇ ਨੇ, ਉਹਨਾਂ ਦੇ ਨਾਲ ਕੀ ਸਲੂਕ ਕੀਤਾ ਗਿਆ, ਕੀ ਉਹਨਾਂ ਦੇ ਨਾਲ ਅਣਹੋਣੀ ਵਾਪਰੀ, ਆ ਵੀਡੀਓ ਤੁਸੀਂ ਦੇਖੀ ਜਾਓ। ਕੀ ਹੁਣ ਇਹ ਵੀਡੀਓ ਸਾਡੇ ਮੰਤਰੀਆਂ ਨੂੰ, ਸਾਡੇ ਐਮਐਲਏ ਜਾਂ ਐਮਪੀਆਂ ਨੂੰ ਦਿਖਦੀ ਨਹੀਂ? ਕੀ ਇਹ ਵੀਡੀਓ ਕੰਗਣਾ ਰਣੌਤ ਨੂੰ ਨਹੀਂ ਦਿਖਦੀ, ਜਿਹੜੀ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਦੱਸਦੀ ਸੀ? ਹੁਣ ਇੱਥੇ ਉਹ ਦੇਖ ਲਵੇ ਕਿ ਅੱਤਵਾਦੀ ਕੌਣ ਨੇ। ਸ਼ਰੇਆਮ ਇੱਕ ਬਜ਼ੁਰਗ ਇਨਸਾਨ ਦੀ ਦਾੜ੍ਹੀ ਪੱਟੀ ਜਾਂਦੀ ਆ, ਜੋ ਇੱਕ ਸਰਕਾਰੀ ਨੌਕਰੀ ਕਰਦਾ ਰੇਲਵੇ ਦੇ ਵਿੱਚ ਤੇ ਟੀਟੀ ਆ। ਕੀ ਕਿਸੇ ਤੋਂ ਟਿਕਟਾਂ ਦੀ ਚੈਕਿੰਗ ਕਰਨਾ ਜਾਂ ਪੁੱਛ ਲੈਣਾ, ਕੀ ਇਹ ਗੁਨਾਹ ਹੋ ਗਿਆ? ਇਹ ਪੰਜਾਬ ਤੇ ਪੰਜਾਬੀ ਦੇ, ਪੰਜਾਬ ਦੇ ਸਿੱਖਾਂ ਨਾਲ ਅੱਜ ਤੋਂ ਨਹੀਂ ਹੋ ਰਿਹਾ, ਇਹ ਕਈ ਵਰ੍ਹਿਆਂ ਤੋਂ ਹੋ ਰਿਹਾ। ਕੀ ਹੁਣ ਇਹ ਲੋਕਾਂ ਨੂੰ ਫੜ ਕੇ ਜਾਂ ਤਾਂ ਇਹਨਾਂ ਨੂੰ ਸਜ਼ਾ ਦਿੱਤੀ ਜਾਊਗੀ? ਕੀ ਇਹ ਫੜ ਕੇ ਸਜ਼ਾ ਦੇਣ ਦੇ ਯੋਗ ਹੈ ਗੌਰਮੈਂਟ, ਇੰਡੀਅਨ ਗੌਰਮੈਂਟ? ਇਹ ਵੀਡੀਓ ਜਿੱਥੇ ਦੀ ਆ, ਕੀ ਹੁਣ ਉੱਥੋਂ ਦੇ ਇਹਨਾਂ ਲੋਕਾਂ ਦੀ ਪਛਾਣ ਹੋ ਸਕਦੀ ਆ? ਜਿੱਥੇ ਦਾ ਇਹ ਏਰੀਆ ਪੈਂਦਾ, ਕਿ ਉੱਥੇ ਦਾ ਪੁਲਿਸ ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਕਰੂਗਾ? ਹਾਂ, ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ, ਟੀਵੀ ਨਿਊਜ਼ ਦੇ ਵਿੱਚ ਇਹ ਵੀਡੀਓ ਹੈਡਲਾਈਨ 'ਚ ਜ਼ਰੂਰ ਚੱਲੀ ਹੈ, ਪਰ ਇਹ ਵੀਡੀਓ ਦੇ ਵਿੱਚ ਜੋ ਸ਼ਖਸ ਨੇ ਜਿਨ੍ਹਾਂ ਨੇ ਬਦਸਲੂਕੀ ਕੀਤੀ ਇੱਕ ਸਿੱਖ ਬਜ਼ੁਰਗ ਨਾਲ, ਕੀ ਇਹ ਘਟਨਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਬੜੀ ਮੰਦਭਾਗੀ ਘਟਨਾ। ਸਾਡੇ ਐਮਪੀ, ਸਾਡੇ ਐਮਐਲਏ ਚੁੱਪ ਕਰੇ ਬੈਠੇ ਨੇ। ਇਹਨਾਂ ਨੂੰ ਇਹ ਆ ਵੀ ਸਾਡੀ ਪੱਗ ਨੂੰ ਹੱਥ ਨਹੀਂ ਪਿਆ। ਜੇ ਕਿਤੇ ਮੋਦੀ ਦੀ ਗੱਡੀ ਤੇ ਮਾੜੀ ਜਿਹੀ ਵੀ ਕੋਈ ਰੋੜੀ ਮਾਰ ਦਿੰਦਾ ਨਾ, ਤਾਂ ਉਹਦੀ ਜਾਨ ਨੂੰ ਖਤਰਾ ਬਣ ਜਾਂਦਾ। ਤੇ ਕੰਗਣਾ ਰਣੌਤ ਦੇ ਜੇ ਕੋਈ ਥੱਪੜ ਮਾਰ ਦਿੰਦਾ, ਤਾਂ ਉਹ ਕਹਿੰਦੀ ਹੈ ਕਿ ਪੰਜਾਬ ਦੇ ਲੋਕ ਅੱਤਵਾਦੀ ਨੇ। ਹੁਣ ਇਹ ਦੇਖਣ ਕਿ ਪੱਗਾਂ ਵਾਲੇ ਅੱਤਵਾਦੀ ਨੇ ਜਾਂ ਇਹ ਲੋਕ ਅੱਤਵਾਦੀ ਨੇ, ਜੋ ਇੱਕ ਸਿੱਖ ਚਿਹਰੇ ਨੂੰ, ਇੱਕ ਸਿੱਖ ਬਜ਼ੁਰਗ ਦੀ ਦਾੜ੍ਹੀ ਪੱਟ ਰਹੇ ਨੇ। ਕੀ ਤੁਸੀਂ ਇਹਨਾਂ ਦੇ ਬਾਰੇ ਬੋਲੋਗੇ? ਕੀ ਕੰਗਣਾ ਰਣੌਤ ਇਹਨਾਂ ਬਾਰੇ ਬੋਲੂਗੀ? ਕੀ ਇਹ ਲੋਕਾਂ ਤੇ ਕਾਰਵਾਈ ਹੋਊਗੀ? ਬੜੀ ਮਾੜੀ ਘਟਨਾ। ਹੁਣ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਇਕੱਠੇ ਹੋ ਜਾਓ। ਇਹਨਾਂ ਰਾਜਨੀਤਿਕ ਪਾਰਟੀਆਂ ਨੇ ਸਾਡਾ ਪਹਿਲਾਂ ਹੀ ਬੇੜਾ ਗਰਕ ਕਰਾਤਾ, ਸਾਨੂੰ ਕੁਛ ਨਹੀਂ ਦੇਣਾ, ਨਾ ਸਾਨੂੰ ਕੁਛ ਮਿਲਿਆ, ਨਾ ਕੁਛ ਦੇਣਾ। ਅਸੀਂ ਗਲੀਆਂ ਨਾਲੀਆਂ ਜੋਗੇ ਰਹਿ ਗਏ, ਉਹ ਵਿਕਾਸ ਦੀ ਗੱਲ ਕਰਦੇ। ਕੀ ਤੁਸੀਂ ਉਧਰੋਂ ਘਰਾਂ ਚੋਂ ਬਾਹਰ ਨਿਕਲੋਗੇ ਜਦੋਂ ਇਹ ਸਾਡੀਆਂ ਦਾੜ੍ਹੀਆਂ ਇੱਕਣ ਪੱਟਣਗੇ, ਇਸ ਤਰ੍ਹਾਂ ਪੱਟਣਗੇ? ਵੀਡੀਓ ਦੇਖੋ। ਅੱਜ ਪਿਛਲੇ ਜਿਹੇ ਮੁੱਦਿਆਂ 'ਚ ਰੌਲਾ ਉੱਠਿਆ ਸੀ ਕਿ ਭਾਈ ਪ੍ਰਵਾਸੀਆਂ ਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢਣ ਦੀ ਕਿਉਂ ਗੱਲ ਕੀਤੀ ਜਾ ਰਹੀ ਹੈ। ਆਹ ਉਹੀ ਪ੍ਰਵਾਸੀ ਨੇ ਜਿਹੜੇ ਦਾੜ੍ਹੀਆਂ ਪੱਟਦੇ ਨੇ। ਆਹ ਦੇਖ ਲਓ, ਸ਼ਰੇਆਮ ਦਾੜ੍ਹੀ ਪੱਟੀ ਜਾ ਰਹੀ ਹੈ ਇੱਕ ਸਿੱਖ ਬਜ਼ੁਰਗ ਦੀ, ਉਹਦੀ ਉਮਰ ਦਾ ਲਿਹਾਜ਼ ਵੀ ਨਹੀਂ ਕੀਤਾ ਗਿਆ।
ਹੁਣ ਕੀ ਇਹ ਬਜ਼ੁਰਗ ਦਾ ਕੋਈ ਰੁਤਬਾ ਨਹੀਂ? ਕਿ ਬਜ਼ੁਰਗ ਦਾ ਕੋਈ ਸਤਿਕਾਰ ਨਹੀਂ? ਤੁਸੀਂ ਦਾੜ੍ਹੀ ਦੇਖੋ, ਕਿਸ ਐਵੇਂ ਮਰੋੜ ਕੇ ਦਾੜ੍ਹੀ ਫੜੀ ਗਈ ਹੈ। ਕੀ ਤੁਸੀਂ ਇਹਨਾਂ ਲੋਕਾਂ ਨੂੰ ਸਜ਼ਾ ਦਿਵਾਓਗੇ? ਇਹਨਾਂ ਲੋਕਾਂ ਦੀ ਪਛਾਣ ਹੋਣੀ ਚਾਹੀਦੀ ਹੈ। ਅੱਜ ਕੱਲ੍ਹ ਸਿਸਟਮ ਨੇ ਇੰਨੀ ਤਰੱਕੀ ਕਰ ਲਈ ਨਾ ਕਿ ਚਿਹਰੇ ਦੀ ਸਕੈਨ ਹੋ ਜਾਂਦੀ ਆ ਕਿ ਲੋਕ ਕਿੱਥੋਂ ਦੇ ਨੇ। ਕੀ ਹੁਣ ਉਹ ਸਿਸਟਮ ਇਹਨਾਂ ਲੋਕਾਂ ਤੇ ਕਾਰਵਾਈ ਕਰੂਗਾ? ਕੰਗਣਾ ਰਣੌਤ ਨੂੰ ਵੀ ਇੱਕ ਗੱਲ ਜ਼ਰੂਰ ਪੁੱਛ ਲਿਓ ਵੀਡੀਓ ਦਿਖਾ ਕੇ ਕਿ ਹੁਣ ਦੱਸ ਭਾਈ, ਅੱਤਵਾਦੀ ਕੌਣ ਨੇ? ਥੱਪੜ ਮਾਰੇ ਤਾਂ ਅੱਤਵਾਦੀ ਤੈਨੂੰ ਨਜ਼ਰ ਆ ਗਏ, ਆ ਜਿਹੜੇ ਅੱਤਵਾਦੀ ਨੇ ਤੈਨੂੰ ਇਹ ਨਹੀਂ ਨਜ਼ਰ ਆਏ। ਜਿਹੜੇ ਹਿਮਾਚਲ 'ਚ ਡਰਾਈਵਰਾਂ ਦੀ ਕੁੱਟਮਾਰ ਕੀਤੀ ਗਈ, ਤੈਨੂੰ ਉਹ ਨਜ਼ਰ ਨਹੀਂ ਆਏ। ਹੁਣ ਇਹ ਪੰਜਾਬ ਦੇ ਲੋਕ ਅੱਤਵਾਦੀ ਹੋ ਗਏ। ਪੰਜਾਬੀਓ, ਹਜੇ ਵੀ ਬੇਨਤੀ ਆ, ਇਕੱਠੇ ਹੋ ਜਾਓ। ਇਹਨਾਂ ਲੀਡਰਾਂ ਨੇ, ਇਹਨਾਂ ਝੂਠਿਆਂ ਨੇ ਤੁਹਾਨੂੰ ਕੁਛ ਨਹੀਂ ਦੇਣਾ। ਆ ਪਖੰਡੀ ਬਾਬਿਆਂ ਦੇ ਦਰ ਜਾ ਜਾ ਪਿੱਟੀ ਜਾਂਦੇ ਹੋ, ਇਹਨਾਂ ਨੇ ਵੀ ਕੁਛ ਨਹੀਂ ਦੇਣਾ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਵੀ ਤੁਹਾਡੀ ਛੁਟਕਾਰਾ ਨਹੀਂ ਹੋ ਸਕਦਾ, ਤੁਹਾਨੂੰ ਸਕੂਨ ਨਹੀਂ ਮਿਲ ਸਕਦਾ। ਪਰ ਇੱਦਾਂ ਦੇ ਹਾਲਾਤ ਜੋ ਪੈਦਾ ਹੋ ਗਏ ਨੇ, ਇਹਨਾਂ ਨੂੰ ਹੁਣ ਕੰਟਰੋਲ ਕਰਨ ਦਾ ਵੇਲਾ ਆ ਗਿਆ। ਇਹ ਲੋਕ ਜਿਵੇਂ ਬਜ਼ੁਰਗ ਦੀ ਦਾੜ੍ਹੀ ਪੱਟ ਰਹੇ ਨੇ, ਖਿੱਚ ਧੂਹ ਕਰ ਰਹੇ ਨੇ, ਉਹ ਵੀ ਇੱਕ ਸਰਕਾਰੀ ਮੁਲਾਜ਼ਮ, ਉਹ ਵੀ ਇੱਕ ਟੀਟੀ। ਕੀ ਕਿਸੇ ਨੂੰ ਪੁੱਛ ਲੈਣਾ ਬਈ ਭਾਈ ਆਪਦੀ ਟਿਕਟ ਦਿਖਾ, ਤੂੰ ਟਿਕਟ ਲਈ ਆ ਜਾਂ ਨਹੀਂ ਲਈ, ਕੀ ਇਹ ਗੁਨਾਹ ਹੋ ਗਿਆ? ਕੀ ਇਹ ਮਾੜੀ ਹੋ ਗਈ? ਉਹ ਤੁਸੀਂ ਇੱਕ ਬਜ਼ੁਰਗ ਦਾ ਲਿਹਾਜ਼ ਤਾਂ ਕਰ ਲਓ। ਇੱਕ ਬਜ਼ੁਰਗ ਨੂੰ ਤੁਸੀਂ ਧੱਕੇ ਦੇ ਦੇ ਉਹਦੀ ਦਾੜ੍ਹੀ ਪੱਟ ਰਹੇ ਹੋ, ਕਿੱਥੇ ਦੀ ਤੁਹਾਡੀ ਸ਼ਾਬਾਸ਼ ਹੈ? ਆਓ ਮੈਦਾਨਾਂ ਦੇ ਵਿੱਚ ਨਿੱਤਰੋ, ਫਿਰ ਤੁਹਾਨੂੰ ਪਤਾ ਲੱਗੂ, ਕਿਸੇ ਸਾਹਮਣੇ ਆਪਣੇ ਬਰਾਬਰ ਦੇ ਬੰਦੇ ਨਾਲ ਮੱਥਾ ਲਾ ਲਓ। ਹੁਣ ਇਹ ਲੋਕਾਂ ਦੀ ਪਛਾਣ ਕਰੋ, ਇਹਨਾਂ ਦਾ ਹੱਥ ਹੌਲਾ ਕਰਨ ਦੀ ਲੋੜ ਹੈ, ਚਾਹੇ ਉਹ ਪੁਲਿਸ ਪ੍ਰਸ਼ਾਸਨ ਕਰ ਦੇਵੇ ਜਾਂ ਫਿਰ ਸਿੱਖ ਜਥੇਬੰਦੀਆਂ ਤਾਂ ਇਹਨਾਂ ਦਾ ਹੱਥ ਹੌਲਾ ਕਰ ਹੀ ਦੇਣਾ। ਇੱਕ ਬਜ਼ੁਰਗ ਬੰਦੇ ਦੀ ਇਸ ਤਰ੍ਹਾਂ ਇਨਸਲਟ ਕੀ ਇਹ ਬੰਦੇ ਲਈ ਤਾਂ ਮਰਨੇ ਵਾਲਾ ਕੰਮ ਹੋ ਗਿਆ, ਕਿਉਂਕਿ ਇਸ ਬਜ਼ੁਰਗ ਦੀ ਦਾੜ੍ਹੀ ਪੱਟੀ, ਉਹ ਵੀ ਤੁਸੀਂ ਚਿੱਟੀ ਦਾੜ੍ਹੀ ਦੀ ਸ਼ਰਮ ਖਾ ਲਓ ਕਿ ਉਹ ਬਜ਼ੁਰਗ ਤੁਹਾਡੇ ਬਰਾਬਰ ਦਾ ਹੈ ਨਹੀਂ ਜਿਹਦੀ ਤੁਸੀਂ ਦਾੜ੍ਹੀ ਪੱਟੀ ਜਾਂਦੇ ਹੋ। ਬਾਕੀ ਸਾਰਿਆਂ ਨੂੰ ਬੇਨਤੀ ਆ, ਸਿੱਖ ਸੰਗਤਾਂ ਨੂੰ, ਆਪਾਂ ਇਸ ਜਸਵੀਰ ਸਿੰਘ ਨੂੰ, ਜੋ ਰੇਲਵੇ ਵਿੱਚ ਕਰਮਚਾਰੀ ਆ, ਟੀਟੀ ਦਾ ਕੰਮ ਕਰਦਾ, ਇਹਨੂੰ ਇਨਸਾਫ ਦੀ ਜ਼ਰੂਰ ਲੋੜ ਆ। ਇਨਸਾਫ ਦਿਵਾਓ, ਹੋਰ ਪਾਸੇ ਨਾ ਭੱਜੋ, ਕਿਉਂਕਿ ਹਾਲਾਤ ਹੁਣ ਦਿਨੋਂ ਦਿਨ ਵਿਗੜਨੇ ਆ। ਜਿਸ ਤਰ੍ਹਾਂ ਸਾਡੇ ਨੌਜਵਾਨਾਂ ਨੂੰ ਇਸ ਤਰ੍ਹਾਂ ਢੋਹ ਢੋਹ ਮਾਰਿਆ ਗਿਆ, ਜਿਸ ਤਰ੍ਹਾਂ ਹੁਣ ਇਹ ਬਜ਼ੁਰਗ ਦੀ ਦਾੜ੍ਹੀ ਪੱਟੀ ਗਈ, ਕੀ ਬਾਹਰਲੀਆਂ ਸਟੇਟਾਂ ਦੇ ਵਿੱਚ ਸਾਡੇ ਸਿੱਖ ਸੇਫ ਨੇ, ਸੁਰੱਖਿਅਤ ਨੇ? ਹੁਣ ਇਹ ਵੀ ਇੱਕ ਬਹੁਤ ਵੱਡਾ ਮੁੱਦਾ ਆਉਣ ਵਾਲੇ ਸਮੇਂ 'ਚ ਆਊਗਾ। ਪਰ ਲੋੜ ਆ ਐਮਐਲਏ ਮੰਤਰੀਆਂ ਨੂੰ ਕਿ ਤੁਹਾਨੂੰ ਵੋਟਾਂ ਪਾ ਕੇ ਲੋਕਾਂ ਨੇ ਜਿੱਤ ਕੇ ਦਿੱਲੀ ਬਿਠਾਇਆ, ਇੱਧਰ ਵੀ ਝਾਤੀ ਮਾਰੋ। ਬਾਕੀ ਪਰਮਾਤਮਾ ਰਾਖਾ। ਕਮੈਂਟ ਬਾਕਸਾਂ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।